آپ سن کے حیران ہو گئے گرو نانک نے دو ساتھی چنے ایک مردانہ ایک بالا بالا ہندو گھرانے چاہے مردانہ مسلمان گھرانے چاہے مسلم ہے کتنی محرض کرتے ہیں جد کوئی آپ تو پوچھتا ہے کہ جڑے دو نے یہ تھوڑے چیلے نے تھوڑے شیش نے نے ستگر نہیں میرے چیلے نہیں میرے سکھ نہیں پھر تھوڑے نوکر ہیں سیوک نے نہیں, نہیں میرے سیوک بھی نہیں میرے نوکر بھی نہیں ہاتھ دو گئی نوکر بھی نہیں سیوک بھی نہیں چیلے بھی نہیں پھر ایک اور نے تھوڑے تو ساب کہ میرے پائی نے پائی مردانا پائی بالا اتو شبد چلے پائی بالا ਭਾਈ ਮਰਦਾਨਾ ਇਹ ਮੇਰੇ ਭਾਈ ਨੇ ਮੇਰੇ ਭਰਾ ਨੇ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ ਸਭ ਤੋਂ ਵੱਡੀ ਗੁਰੂ ਦਾ ਭਾਈ ਗੁਰੂ ਦਾ ਬਰਾਬਰੀ ਭਾਈਚਾਰੇ 'ਚ ਬਰਾਬਰੀ ਆਉਂਦੀ ਹੈ ਛੋਟਾ ਵੱਡਾ ਨਹੀਂ ਆਉਂਦਾ ਜੇ ਸਤਿਗੁਰੂ ਕਹਿ ਜਿੰਦੇ ਹਾਂ ਮੇਰੇ ਸੇਵਕ ਨੇ ਤੇ ਛੋਟਾ ਵੱਡਾ ਕਹਿ ਜਿੰਦੇ ਸ਼ੀਸ਼ੇ ਨੇ ਤੇ ਛੋਟਾ ਵੱਡਾ ਨਹੀਂ ਮੇਰੇ ਭਰਾ ਨੇ ਮੇਰਾ ਭਾਈ ਜਾ ਰਹਾ سوال پہ ہے ہندو پیرا ہو سکتا ہے یا مسلمان پھرا ہو سکتا ہے دونوں ہاں دونوں یہی کارن ہے گرو نانک ہریدوار بھی چلے گئے بنارس بھی چلے گئے مکے مدینے بھی چلے گئے سانو کوشش کرنی چاہیے جس طرح گربا گرو نانک نے ارب دیشا سنائی سانو نہیں چاہیے جیسے گربا گونجی پہ بنارس اور جھکے براہن اس ڈنگ دا ماحول سانو بنا چاہیے گرو نانک نے تو بڑی دور دور تک بیج بوائے اور میں آپ دی جات لی ارض کرا سن سینتالی تک ربابی کیرتن کرتے رہے سن دربار صاحب نے چاند افضال بھائی لال بھائی سندر اور اس طرح بھائی موتی بہت سارے ربابی دیش کی دی ونڈ سمے پاکستان چلے گئے ਡਰ ਪੈ ਗਿਆ ਕਿਦੇ ਕੋਈ ਸਾਨੂੰ ਮਾਰ ਨਾ ਦੇ ਕਿਉਂਕਿ ਕਿਸਾ ਮਾਰੇ ਨਹੀਂ ਸਨੇ ਇਹ ਵੀ ਮੈਂ ਆਪ ਜੀ ਅਰਜ਼ ਕਰ ਰਿਹਾ ਭਾਈ ਚਾਮ ਅਫਜ਼ਾਲ ਜਿਸ ਨੇ ਪਰਮਾਣਾ ਦਾ ਕੀਰਤਨ ਸ਼ੁਰੂ ਕੀਤਾ ਇਸ ਤੋਂ ਪਹਿਲੇ ਪਰਮਾਣਾ ਦਾ ਕੀਰਤਨ ਨਹੀਂ ਸੀ ਅਗਰ ਤੁਹਾਡੇ ਵਿੱਚ ਕੋਈ ਬਜ਼ੁਰਗ ਬੈਠਾ ਹੋਵੇ ਤੇ ਜਿਸ ਨੇ ਭਾਈ ਚਾਂਦ ਦਾ ਕੀਰਤਨ ਸੁਣਿਆ ਹੋਵੇ ਤਾਂ ਉਹ ਅਗਰ ਫੈਸਲਾ ਕਰੇ ਤੇ ਕਹਿ ਦੇਗਾ ਅੱਜ ਤੱਕ ਵੀ ਉਸ ਦੇ ਬਰਾਬਰ ਦਾ ਕੋਈ ਕੀਰਤਨੀਆ ਨਹੀਂ ਆਇਆ ਉਸ ਵਰਗਾ ਉਸ ਰਬਾਬੂ ਵਰਗਾ ਉਹ ਜਦੋਂ ਕੀਰਤਨ ਕਰਦਾ ਸੀ ਤਾਂ ਕੀਰਤਨ ਦਾ ਰੂਪ ਹੋ ਜਾਂਦਾ ਸੀ ਔਰ ਜਿਸ ਪੰਕਤੀ ਦਾ ਜਿਸ ਸ਼ਬਦ ਦਾ ਕੀਰਤਨ ਕਰਦਾ ਸੀ ਪ੍ਰਮਾਣਾਂ ਦਾ ਢੇਰ ਲਾ ਦਿੰਦਾ ਸੀ ਇਤਨੀ ਬਾਣੀ ਉਸ ਨੂੰ ਯਾਦ ਸੀ ਕੀਰਤਨ ਦਾ ਰੂਪ ਹੋ ਜਾਂਦਾ ਸੀ ਸਨ 47 ਦੇ ਜਦ ਖੂਨ ਖਰਾਬੇ ਸ਼ੁਰੂ ਹੋਏ ਤਾਂ ਡਰ ਪੈਦਾ ਹੋ ਗਿਆ ਕਿ ਭੁਲੇਖੇ ਨਾਲ ਸ਼ਾਨੋਂ ਵੀ ਕੋਈ ਨਾ ਮਾਰ ਦੇ ਤੋ ਵਿਚਾਰੇ ਚਲੇ ਗਏ پاکستان چلے گئے ادھر ہی گزرے نے کہ واری واری سارے بھائی لال انہیں تھوڑی دیر تک کچھ سمے تک ننکانہ صاحب کیرتن کرتے ہی رہے سن لاہور ریڈیو تو بھی کیرتن کرتے رہے پر ہوں نہیں ایسا گھر سے گرنانک دیو جی مہاراج کہ میرے پا نے پائی مردانہ پائی والا بہت گہری گل بہت اچھی گل ਔਰ ਗੁਰਨਾਣਕ ਜੋ ਉਪਦੇਸ਼ ਸੰਦੇਸ਼ ਗਿਆਨ ਲੈ ਕੇ ਆਏ ਸਨ ਉਹ ਇਸ ਤਰ੍ਹਾਂ ਸੀ ਜਿਵੇਂ ਸੂਰਜ ਦਾ ਚਾਨਣਾ ਸਾਰਿਆਂ ਲਈਏ ਗੁਰਨਾਣਕ ਦਾ ਕਲਾਮ ਸਾਰਿਆਂ ਲਈਏ ਇੱਕ ਲਈ ਨਹੀਂ ਇੱਕ ਫਿਰਕੇ ਲਈ ਨਹੀਂ ਹੈ ਇੱਕ ਟੋਲੇ ਲਈ ਨਹੀਂ ਹੈ ਅਗਰ ਐਸਾ ਹੁੰਦਾ ਤੇ ਗੁਰਨਾਣਕ ਨੂੰ ਮੱਕੇ ਜਾਣ ਦੀ ਲੋੜ ਨਹੀਂ ਸੀ ਅਗਰ ਐਸਾ ਹੁੰਦਾ ਤਾਂ ਗੁਰਨਾਣਕ ਨੂੰ ਬਨਾਰਸ ਜਾਣ ਦੀ ਲੋੜ ਨਹੀਂ ਸੀ ਆਪਣਾ ਇਤਿਹਾਸ ਪੜੋਗੇ ਤੇ दंग ਰਹਿ ਜਾਓਗੇ ਹੈਰਾਨ ਹੋ ਜਾਓਗੇ ਆਪਣੇ ਸੋਚ ਸਮਝਦਾ ਚਸ਼ਮਾ ਇੱਕ ਪਾਸੇ ਉਤਾਰਾਂਗੇ ਤਾਂ ਪਤਾ ਚਲੇਗਾ ਸਾਡੇ ਕੋਲ ਬੁੱਲ ਬਹੁਤ ਹੋਈਏ ਨੌਖੰਡ ਪ੍ਰਤਿਮੀ ਦੇ ਵਿੱਚ ਬੀਜ ਬੋਏ ਸਨ ਗੁਰੂ ਨਾਨਕ ਨੇ ਅਸੀਂ ਉਸ ਦਾ ਸਾਰਾ ਹੀ ਬਗੀਚਾ ਉਜਾੜ ਕੇ ਰਹਿ ਦਿੱਤਾ ਸਾਡੇ ਆਪਣੇ ਬੱਚੇ ਹੀ ਸਨ ਨਹੀਂ ਤੇ ਬਾਕੀ ਤਾਂ ਗਲਮ ਛਡੋ ਸਾਡੇ ਆਪਣੇ ਬੱਚੇ ਹੀ ਬਾਣੀ ਨਹੀਂ ਪੜਦੇ ਸਾਡੇ ਆਪਣੇ ਬੱਚੇ ਕਿਹੜੇ ਗੁਰੂ ਨਾਨਕ ਨਾਲ ਜੁੜੇ ਨੇ ਜੋ ਸੀ ਤੇ ਸਾਰੀ ਦੁਨੀਆ ਨੂੰ ਜੋੜਨਾ ਸੀ ਬਹੁਤ ਸ਼ੌਕ세 ਸੁਨਦਾ ਰਹਾ tha ਜ਼ਮਾਨਾ ਹਮੇ ਸੋ ਗਏ ਦਾਸ ਤਾਂ ਕਹਤੇ ਕਹਤੇ ਖੈਰ ਇਤੇ ਮੇ ਵਿਚਾਰ ਜੋ ਹੈ ਗੱਲ ਆ ਗਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਚਾਨਣਾ ਇਹ ਨੋ ਵਿਆਪਕ ਹੈ ਫੈਲੇ ਹੋਇਆ ਹੈ ਔਰ ਇਸ ਦੀ ਕੋਈ ਸੀਮਾ ਵੀ ਨਹੀਂ ਹੈ ਪਰ ਗਜ਼ਬ ਦੀ ਗੱਲ ਹੈ ਗੁਰੂ ਨਾਨਕ ਨੂੰ ਵੀ ਕਈਆਂ ਨੇ ਕਹਿ ਦਿੱਤਾ ਇਹ ਭੋਤਨਾ ਹੈ ਬੇਤਾਲਾ ਹੈ ਕਬੀਰ ਨੂੰ ਵੀ ਕਈਆਂ ਨੇ ਕਹਿ ਦਿੱਤਾ ਇਹ ਪਗਲਾ ਹੈ ਕਾਰਨ ਮਹਾਪੁਰਖ ਦੀ ਗੱਲ ਇਤਨੀ ਉੱਚੀ ਹੈ ਇਤਨੀ ਉੱਚੀ ਸਿਰ ਦੇ ਉਪਰ ਉਲੰਘਦੀ ਹੈ ਤੇ ਪਾਗਲ ਦੀ ਗੱਲ ਇਤਨੀ ਨੀਵੀਂ ਹੈ ਇਤਨੀ ਨੀਵੀਂ ਹੈ ਪੈਰਾਂ ਦੇ ਸੱਲੋ ਲੰਘਦੀ ਹੈ ਤੇ ਦੋਹਾਂ ਨਾਲ ਤਾਲ ਮਿਲ ਨਹੀਂ ਬੈਠਦਾ ਬਿਲਕੁਲ ਨਹੀਂ ਬੈਠਦਾ ਪਾਗਲ ਨੂੰ ਪਾਗਲਖਾਨੇ ਵਿੱਚ ਬੈਠਣਾ ਪੈਂਦਾ ਹੈ ਸਭੀ ਦੇ ਬਿਠਾਣਾ ਪੈਂਦਾ ਮਜਬੂਰੀ ਤਾਲ ਮਿਲ ਜੋ ਨਹੀਂ ਬੈਠਦਾ ਪਾਗਲ ਨੂੰ ਜ਼ੰਜੀਰਾਂ ਨਾਲ ਬੰਨ ਕੇ ਰੱਖਣਾ ਪੈਂਦਾ ਹੈ ਪਰ ਸੰਦ ਕੱਟਣੇ ਪੈਂਦੇ ਨੇ ਇਹ ਤੇ ਇਤਿਹਾਸ ਹੈ ਪੜ ਕੇ ਤੁਸੀਂ ਦੇਖੋ ਹੈਰਾਨਗੀ ਹੁੰਦੀ ਹੈ ਕਾਰਨ ਜਗਤ ਨਾਲ ਤਾਲਮੇਲ ਨਹੀਂ ਬੈਠਦਾ ਅਗਰ ਮਹਾਪੁਰਸ਼ ਦਾ ਸੰਸਾਰ ਨਾਲ ਤਾਲਮੇਲ ਬੈਠ ਜਾਏ ਤੇ ਸੰਸਾਰ ਵਰਗਾ ਹੀ ਹੋਰ ਕੀ ਹੈ ਨਹੀਂ ਬੈਠੇਗਾ ਤਾਲਮੇਲ ਉੱਚਾ ਹੁੰਦਾ ਹੈ ਉਹਦੀ ਸੋਚਣੀ ਬੜੀ ਉੱਚੀ ਹੁੰਦੀ ਹੈ وہی وچارا بڑی بلند ہے یا اپنی نیمہ کرے مشکل ہے جو میں پاگل جیم دے پہنے یا پاگل ہو گئے اپنی سرک بالکل نیمی کرے تو پھر اوتار پہ اوتار ہی نہ رہا پھر تو پاگل ہی ہو گیا گستاخی نہ ہوگی ਬਦਕਿਸਮਤੀ ਹੈ ਕਿ ਕਦੀ ਕਦਾਈ ਇਸ ਤਰ੍ਹਾਂ ਦਾ ਕੋਈ ਪੈਗੰਬਰ ਪਹਿਾਮ ਲੈ ਕੇ ਆਂਦਾ ਹੈ ਜਗਤ ਨੂੰ ਸੁਣਾਉਂਦਾ ਹੈ ਪਾਗਲਾਂ ਦੀ ਦੁਨੀਆ 'ਚ ਪਰ ਪਾਗਲਾਂ ਦੀ ਢੀੜ ਬਣੀ ਹੈ ਸਿਆਣਾ ਤੇ ਕੋਈ ਇਕ ਆਦਤ ਤੇ ਜੇ ਹੁਣ ਇੱਕ ਆਦ ਸਿਆਣਾ ਆ ਗਿਆ ਤੇ ਬਹੁਤ ਵੱਡੀ ਢੀੜ ਪਾਗਲਾਂ ਦੀ ਹੋਵੇ ਤੇ ਇੱਕ ਸਿਆਣੇ ਦਾ ਜੀਮਣਾ ਔਖਾ ਹੋ ਜਾਂਦਾ ਸਾਰਾ ਇਤਿਹਾਸ ਪੜ ਕੇ ਦੇਖੋ ਪਾਗਲਾਂ ਦੀ ਢੀੜ ਨੇ ਈਸਾ ਨੂੰ ਸੂਲੀ ਤੇ ਚੜਾ ਦਿੱਤਾ ਪਾਗਲ ਹੀ ਚੜਾ ਸਕਦੇ ਨੇ ਸਿਆਣਾ ਨਹੀਂ ਚੜਾ ਸਕਦਾ ਬੇਕਸੂਰ ਬੰਦੇ ਇਹੋ ਪਾਗਲਾ ਦੀ ਦੇਡ ਨਹੀਂ ਮਹਾਰਸ ਕਰਾ ਗੁਰੂ ਨਾਨਕ ਨੂੰ ਜੇਲ੍ਹ ਦੇਚ ਬਾਦ ਦਿੱਤਾ ਬਾਬਰ ਨੇ ਜੇਲ੍ਹ ਦੇਚ ਬੰਦ ਕਰ ਦਿੱਤਾ ਪਾਗਲ ਲੋਗਾ ਨੇ ధਨ ਗੁਰੂ ਅਰਜਨ ਦੇਵ ਜੀ ਨੂੰ ਦਿੱਤੀ ਤਵੀ ਤੇ ਬਿਠਾ ਦਿੱਤਾ ਬਾਈ ਧਾਰ ਦੇ ਰਾਜੇ ਉਹਨਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹੇ ਚੈਨ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਬੈਠਣੇ ਨਹੀਂ ਦਿੱਤਾ ਭਜ ਦੌਰ ਰਹੀ ਜ਼ਿੰਦਗੀ ਦੇ ਕ੍ਰਿਸ਼ਨ ਦਾ ਤਾਲ ਮੇਲ ਕੌਰੋਂ ਨਾਲ ਕੰਸ ਨਾਲ ਨਹੀਂ ਬੈਠਿਆ ਤਾਲ ਮੇਲ ਬੈਠੇ ਨਹੀਂ ਇਤਿਹਾਸ ਸਾਰਾ ਤੁਸੀਂ ਪੜ ਕੇ ਦੇਖ ਲਓ ਮੁਹੰਮਦ ਸਾਹਿਬ ਦਾ ਤਾਲ ਮੇਲ ਮੱਕੇ ਦੇ ਬਦਵਾਂ ਨਾਲ ਨਹੀਂ ਬੈਠਿਆ ਔਰ ਇੱਕ ਰਾਤ ਵੀ ਚੈਨ ਨਾਲ ਉਹਨਾਂ ਨੇ ਮੁਹੰਮਦ ਸਾਹਿਬ ਨੂੰ ਕਿਦਰੇ ਰਹਿਣ ਵੀ ਨਹੀਂ ਦਿੱਤਾ ਬਜਾਈ ਲਖੀ ਗਏ ਪਰੇਸ਼ਾਨ ਕੀਤੇ ਬਹੁਤ ਸਾਰੇ ਹਵਨ ਤੇ ਇੱਕ ਸਿਆਣੇ ਦਾ ਜੀਵਣਾ ਬੜਾ ਔਖਾ ਹੋ ਜਾਂਦਾ ਹੈ ਇਹ ਵੀ ਮੈਨੇਜ ਕਰਦਾ ਮੈਂ ਤੇ ਇਸ ਸੰਬੰਧੇ 'ਚ ਕਹਾਣੀ ਇੱਕ ਛੋਟਾ ਜਿਹਾ ਸ਼ਹਿਰ ਤੇ ਉਹੀ ਰਜਵਾਰਾ ਉਸ ਬੈਦ ਨਿਕਾ ਜਿਆ ਰਾਜਾ ਛੋਟਾ ਜਿਹਾ ਰਾਜਬਾਤ ਸਾਰੇ ਸ਼ਹਿਰ ਦੇ ਵਿੱਚ ਖੂਹ ਇੱਕੋ ਹੀ ਸੀ ਤੇ ਸਾਰਾ ਸ਼ਹਿਰ ਉੱਥੋਂ ਹੀ ਪਾਣੀ ਵਰਦਾ ਸੀ ਤੇ ਪੀਂਦਾ ਸੀ ਪੁਰਾਣਾ ਜ਼ਮਾਨਾ ਅੱਜ ਕਿਸੇ ਨੇ ਖੂਹ ਦੇ ਵਿੱਚ ਕੋਈ ਐਸੀ ਦਵਾਈ ਪਾ ਦਿੱਤੀ ਜਿਉਂ ਸ਼ਹਿਰ ਵਾਸੀਆਂ ਨੇ ਪਾਣੀ ਪੀਤਾ ਤੇ পাগল ਹੋ ਗਏ ਆਪਣਾ ਤਵਾਜ਼ਨ ਖੋ ਬੈਠੇ ਇਨਾ ਪਾਗਲਾ ਨੇ ਰਾਜੇ ਦਾ ਮਹਿਲ ਘੇਰ ਲਿਆ ਤੇ ਮਹਿਲ ਘੇਰ ਕੇ ਕਹਿਣ ਲੱਗੇ ਅਸੀਂ ਰਾਜਾ ਬਦਲਣਾ ਇਹ ਰਾਜਾ ਨਹੀਂ ਚਾਹੀਦਾ ਸਾਨੂੰ ਬਦਲਣਾ ਰਾਜਾ ਬੜਾ ਹੈਰਾਨ ਹੋਇਆ ਕੱਲ ਤੱਕ ਤੇ ਸਾਰੇ ਠੀਕ ਸਨ ਅੱਜ ਕੀ ਹੋ ਗਿਆ ਅਚਨਜੇਤ ਕੀ ਹੋ ਗਿਆ ਅਚਾਨਕ ਕੀ ਹੋ ਗਿਆ ਕੱਲ ਤੱਕ ਤੇ ਬਿਲਕੁਲ ਠੀਕ ਸਨ ਉਹਨੇ ਆਪਣਾ ਵਜ਼ੀਰ ਬੁਲਾਇਆ ਅਖੇ ਪਰਜਾ ਨੇ ਮੇਰਾ ਮਹਿਲ ਘੇਰਿਆ ਹੋਇਆ ਹੈ چاروں پاسے تک کہہ بدلنا ہے راج آسانو نہیں چاہیدہ وزیر نو اصلیت پتہ چل چکے اسے وزیر نے کہا راجن انہاں جتے تسی راج کرنا چاہدے ہو راج پاٹ میں چھوڑنا تھوڑی ہے راج تے میں چلاواں گا محل مہلتے میں نہیں چھوڑنا ہے راج پاٹ تے میں چلاواں گا راج کرنا ہے ہاں راج کرنا ہے ਕਹਿੰਦੇ ਕਿ ਕਈ ਸ਼ਰਤੇ ਰਾਜ ਕਰ ਸਕੋਗੇ ਜਿਸ ਖੋ ਦਾ ਪਾਣੀ ਇਹਨਾਂ ਨੇ ਪੀਤਾ ਤੁਸੀਂ ਵੀ ਪੀ ਲਓ। ਹੋਰ ਕੋਈ ਚਾਰਾ ਨਹੀਂ। ਪਾਗਲਾਂ ਤੇ ਪਾਗਲ ਹੀ ਰਾਜ ਕਰ ਸਕਦੇ ਨੇ ਸਿਆਣੇ ਨਹੀਂ। ਸਿਆਣਿਆਂ ਦਾ ਤੇ ਦਮ ਘੋਟ ਕੇ ਰੱਖਦੇ ਨੇ ਸਾਰੇ ਪਾਗਲ। ਸਿਆਣਿਆਂ ਦਾ ਤੇ ਚੱਲਣਾ ਹੀ ਹਰਾਮ ਕਰ ਦੇਣਗੇ। ਸਿਆਣਿਆਂ ਦੇ ਤੇ ਸ਼ਾਇਦ ਬੰਦ-ਬੰਦ ਕੱਟ ਕੇ ਰੱਖਦੇ ਨੇ। ਅੱਜ ਤੱਕ ਸਿਆਣੇ ਬੰਦੇ ਇਸ ਤਰ੍ਹਾਂ ਹੀ ਹੁੰਦੇ ਰਹਿਣਾ ਇਥੇਨ ਵਿੱਚ ਯੂਨਾਨ ਵਿੱਚ ਚੋਟੀ ਦਾ ਸਿਆਣਾ ਬੰਦਾ ਸੁਗਰਾ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਗਿਆ ਕਮਾਲ ਦੀ ਗੱਲ ਇੰਨਾ ਸਿਆਣਾ ਬੰਦਾ ਜਿਹਦੀਆਂ ਵਿਚਾਰਾਂ ਅੱਜ ਵੀ ਪ੍ਰਭਾਵਿਤ ਕਰਦੀਆਂ ਨੇ ਪਾਗਲਾਂ ਦੀ ਭੀੜ ਨੇ ਉਹਨੂੰ ਇੱਕ ਪਾਸੇ ਕਰ ਦਿੱਤਾ ਪਰ ਪਾਗਲਾਂ ਦਾ ਪਾਗਲ ਬਣਦਾ ਉਦੋਂ ਹੀ ਪਤਾ ਚੱਲਦਾ ਹੈ ਇਹ ਕਹੀਂ ਨਾ ਜਾਣਾ ਜਦ ਕਿਸੇ ਸਿਆਣੇ ਦੀ ਸਿਆਣਪ ਦਾ ਤਾਲ ਮਿਲ ਨਹੀਂ ਬੈਠਦਾ ਤੇ ਹੀ ਅਰਜ਼ ਕਰਦੇ ਵਰਨਾ ਪਤਾ ਵੀ ਨਹੀਂ ਚੱਲਦਾ ਬਹੁਤ ਸਾਰੇ ਪਾਗਲਾਂ ਦੀ ਨਹੀਂ ਸਾਰੇ ਜਗਤ ਦੇ ਐਸਾ ਹੀ ਹੈ ਇਹ ਦੋ ਤਰ੍ਹਾਂ ਦੇ ਮਨੁੱਖਾਂ ਦਾ ਆਮ ਸੰਸਾਰ ਨਾਲ ਤਾਲਮੇਲ ਨਹੀਂ ਬੈਠਦਾ ਇੱਕ ਮਹਾਪੁਰਸ਼ ਜਿਸ ਦੀ ਗਲ ਹੈ ਨਾ ਸਿਰ ਦੇ ਉੱਪਰੋਂ ਲੰਘ ਜਾਂਦੀ ਹੈ ਹੁਣ ਸਿਰ ਦੇ ਉੱਪਰੋਂ ਜਿਹੜੀ ਗੱਲ ਲੰਘਦੀ ਹੈ ਥੋੜਾ ਤੇ ਸਿਰ ਉੱਚਾ ਕਰਨਾ ਪਏਗਾ ਤਾਂ ਜਾ ਕੇ ਪਕੜ ਦੇ ਚਾਏਗੀ ਤਾਂ ਜਾ ਕੇ ਸਮਝ ਦੇ ਚਾਏਗੀ